5 ਮਿੰਟਾਂ 'ਚ ਐਮਐਸਪੀ ਦੇਣ ਵਾਲੀ ਨੂੰ ਤੁਸੀਂ 5 ਸਾਲ ਨਹੀਂ ਪੂਰੇ ਕਰਨ ਦਿੱਤੇ ਹੋਏ, 5 ਸਕਿੰਟਾਂ 'ਚ ਵਿਚਾਰੀ ਹੋ ਗਈ। ਤੁਹਾਡੇ ਪਿੱਛੇ ਅਸਤੀਫਾ ਦਿੱਤਾ, ਤੁਹਾਡੇ ਪਿੱਛੇ ਐਮਐਸਪੀ ਦਿੱਤੀ ਨਹੀਂ ਗਾਹਾਂ ਦਿੱਲੀ ਵਾਲਿਆਂ ਨੇ, ਕਹਿੰਦੇ ਚੱਕੋ ਅਸਤੀਫਾ। ਤੁਹਾਡੇ ਕੋਲੇ ਰਹਿਣ ਆਈ ਵਿਚਾਰੀ ਖਰੜ ਦੇ ਵਿੱਚ ਆ, ਪਿੱਛੇ ਜੇ ਕਹਿ ਕੇ ਹਟੀ ਸੀ ਮੈਂ ਖਰੜ ਆ ਕੇ ਪੱਕਾ ਘਰ ਲੈ ਲੈਣਾ, ਮੈਂ ਇੱਥੇ ਆ ਕੇ ਰਹੂੰਗੀ। ਤੁਸੀਂ ਗਲ ਪੈਣ ਲੱਗੇ, ਤਾਂ ਹੀ ਤਾਂ ਵਿਚਾਰੀ ਕਹਿੰਦੀ ਸੀ ਭਾਈ ਤੁਸੀਂ ਤਾਂ ਗਲ ਪੈਂਦੇ ਹੋ। ਹੁਣ ਤੁਹਾਡੇ ਚੋਂ ਬਾਹਲੇ ਕੀ ਕਹਿਣਗੇ ਵੀ ਇਹ ਤਾਂ ਜੀ ਆਮ ਆਦਮੀ ਪਾਰਟੀ ਵਾਲਿਆਂ ਦੀ ਕੰਗਣਾ ਰਣੌਤ ਆ, ਬੀਜੇਪੀ ਵਾਲਿਆਂ ਨੂੰ, ਜਾਂ ਕਹਿਣਗੇ ਪਾਥੀਆਂ ਤੋਂ ਡਰਦੀ ਭੱਜ ਗਈ, ਕਹੋਗੇ ਡਲਾ ਤੋਂ ਡਲਾ ਹੋਤਾ ਹੈ ਜੀ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਹੁਣ ਚੱਲਣੇ ਸੀ ਡਲੇ ਤਾਂ ਭੱਜ ਗਈ। ਤੇ ਵਿਰੋਧੀ ਪਾਰਟੀ ਵਾਲੇ ਵੀ ਕਹਿਣਗੇ ਵੀ ਡੁੱਬਦੇ ਜਹਾਜ਼ ਚੋਂ ਕੀ ਆ ਸਭ ਤੋਂ ਪਹਿਲਾਂ ਚੂਹੇ ਨਿਕਲ ਕੇ ਭੱਜਦੇ ਹੁੰਦੇ ਆ। ਜਾਂ ਬਾਹਲੇ ਕਹਿਣਗੇ ਜੀ ਖਾ ਬਾਹਲਾ ਲਿਆ ਸੀ, ਢਿੱਡ ਭਰ ਗਿਆ ਹੁਣ ਇਹਦਾ। ਕਈ ਤਾਂ ਇਹ ਵੀ ਕਹਿਣਗੇ ਵੀ ਆਮ ਆਦਮੀ ਪਾਰਟੀ ਵਾਲਿਆਂ ਨੇ ਵਿਆਹ ਕਰਾਉਣੇ ਸੀ, ਵਿਆਹ ਹੋ ਗਿਆ ਜੀ, ਕੰਮ ਨੱਕੀ ਆ ਹੁਣ। ਪਰ ਗੱਲ ਇੰਨੀ ਕੁ ਨਹੀਂ, ਹੁਣ ਗੱਲ ਸਮਝਿਓ। ਜਿਹੜਾ ਉਹਨੇ ਕਿਹਾ ਨਾ, ਕਹਿੰਦੀ ਮੈਂ ਅਸਤੀਫਾ ਦਿੰਨੀ ਆ ਤੇ ਸਿਆਸਤ ਛੱਡਦੀ ਆ, ਇਹ ਸਿਆਸਤ ਛੱਡਣੀ ਕੋਈ ਖਾਲਾ ਜੀ ਦਾ ਵਰਡ ਨਹੀਂ, ਕਿਉਂਕਿ ਇਹ ਅੰਡਰਵਰਲਡ ਨਾਲੋਂ ਵੀ ਭੈੜੀ ਦੁਨੀਆ। ਜਿਵੇਂ ਕਹਿੰਦੇ ਹੁੰਦੇ ਨਾ ਅੰਡਰਵਰਲਡ 'ਚ ਆਉਣ ਦਾ ਰਾਹ ਤੇ ਜਾਣ ਦਾ ਕੋਈ ਰਾਹ ਨਹੀਂ, ਇਹ ਅੱਪਰ ਵਰਲਡ ਆ। ਅੰਡਰਵਰਲਡ ਕੀ ਲੁਕ ਛਿਪ ਕੇ ਚੱਲਦਾ, ਇਹ ਕੀ ਆ ਸਾਡੇ ਨਾਲੋਂ ਤਾਹਨਲੇ ਲੈਵਲ ਦੀ ਗੱਲਬਾਤ ਹੁੰਦੀ ਆ। ਇਹ ਅੱਪਰ ਵਰਲਡ ਆ ਸਾਰਾ, ਸਾਡੇ ਚੋਂ ਨਿਕਲ ਕੇ ਕੀ ਆ ਤਾਹਾਂ ਨੂੰ ਗਏ ਆ, ਕਈ ਅੰਡਰਵਰਲਡ 'ਚ ਵਗ ਜਾਂਦੇ, ਉਹ 2 ਨੰਬਰ ਦਾ ਕੰਮ ਕਰਦਾ ਅੰਡਰਵਰਲਡ, ਲੁਕ ਛਿਪ ਕੇ ਕਰਦਾ, ਇਹ ਨੰਗੇ ਚਿੱਟੇ ਹੋ ਕੇ ਕਰਦੇ ਆ, ਪਰ ਇਹ ਸਾਡੀ ਪਹੁੰਚ ਚੋਂ ਬਾਹਰ ਹੋ ਜਾਂਦੇ ਆ, ਤਾਹਾਂ ਨਿਕਲ ਜਾਂਦੇ ਆ। ਜੇ ਲੋਕ ਸੋਚਣ ਵੀ ਅਸੀਂ ਡਲਿਆਂ ਨਾਲ ਜੋ ਉਹ ਕਰਨਾ ਸੀਗਾ, ਇਹਨਾਂ ਤੱਕ ਤੁਹਾਡੀ ਪਹੁੰਚ ਹੈ ਨਹੀਂ। ਪਰ ਇਹ ਵੀ ਖਤਰਨਾਕ ਦੁਨੀਆ ਚੋਂ ਮੁੜਨਾ ਬਹੁਤ ਔਖਾ। ਇਹਨੂੰ ਇੰਨੀ ਕੁ ਗੱਲ ਨਾ ਸਮਝ ਲਿਓ, ਕਿਉਂਕਿ ਬੜੀ ਵੱਡੀ ਕੀ ਹੈ ਖਿਚੜੀ ਰਿੰਨੀ ਜਾ ਰਹੀ ਆ। ਤੇ ਜਿਹੜੇ ਸਿਆਸੀ ਸਮਝ ਰੱਖਦੇ ਉਹ ਗੱਲ ਸਾਰੀ ਜਾਣਦੇ, ਕਿਉਂਕਿ 3 ਦਿਨ ਪਹਿਲਾਂ ਦਿੱਲੀ ਦੇ ਵਿੱਚ ਜਾ ਕੇ ਗੁਲਦਸਤੇ ਦਿੱਤੇ ਜਾਂਦੇ ਸੀ ਦਿੱਲੀ ਵਾਲਿਆਂ ਨੂੰ, ਤੇ ਆ ਕੇ ਜਿਹੜਾ ਅਸਤੀਫਾ ਦਿੱਤਾ ਗਿਆ, ਇਹ ਸਾਰੇ ਲੋਕ ਬਿਹਤਰ ਜਾਣਦੇ ਵੀ ਇੱਥੇ ਹੋਇਆ ਕੀ ਆ। ਇੱਕ ਦਿਨ ਪਹਿਲਾਂ ਅਕਾਲੀ ਦਲ ਦਾ ਗਿਲਕੋ ਦਾ ਜਿਹੜਾ ਕੀ ਆ ਚੇਅਰਮੈਨ ਆ, ਪ੍ਰਧਾਨ ਆ ਉੱਥੇ, ਉਹ ਬੰਦਾ ਕੀ ਆ ਆਪਦਾ ਅਕਾਲੀ ਦਲ ਛੱਡ ਕੇ ਇੱਧਰ ਆ ਰਿਹਾ। ਅਸਲ ਰੌਲਾ ਜਿਹੜਾ ਤੁਸੀਂ ਸਮਝੀ ਜਾਂਦੇ ਹੋ ਨਾ ਵੀ ਆਮ ਆਦਮੀ ਪਾਰਟੀ ਨੇ ਆਮ ਆਦਮੀ ਨੂੰ ਦਿੱਤਾ ਕੁਝ ਨਹੀਂ, ਇਹ ਰੌਲਾ ਨਹੀਂ ਹੈ, ਕਿਉਂਕਿ ਇਹਨਾਂ ਦੇ ਅਸਤੀਫੇ ਤਾਂ ਸਾਰਿਆਂ ਦੇ ਦਿੱਲੀ ਪਏ ਆ, ਜਿਹਦਾ ਮਰਜ਼ੀ ਚਾਹਣ ਜਦੋਂ ਮਰਜ਼ੀ ਕਹਿਣ ਉਹਦੇ ਕੀ ਆ ਦੇਣਾ ਪਊ, ਕਿਉਂਕਿ ਸਾਰਿਆਂ ਨੇ ਜੋ ਕੁਝ ਕੀਤਾ ਇਹਨਾਂ ਸਾਰਿਆਂ ਦੀਆਂ ਕੁੰਡਲੀਆਂ ਉਹਨਾਂ ਕੋਲੇ ਹੈਗੀਆਂ ਨੇ। ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਨੇ ਅਸਤੀਫਾ ਨਹੀਂ ਦਿੱਤਾ। ਭਾਈ ਕਈ ਕਹਿੰਦੇ ਹਾਂਜੀ ਮੰਤਰੀਸ਼ਿਪ ਤੋਂ ਲਾਹਤੀ ਸੀ, ਉਹ ਮੈਂ ਕਹਿਣਾ ਇਹ ਮੈਂਬਰ ਬਣਨ ਦੇ ਵੀ ਲਾਇਕ ਹੈ ਨਹੀਂ ਸੀ। ਪਰ ਪਰਿਵਾਰਕ ਪਿਛੋਕੜ ਤੁਸੀਂ ਇਹਨਾਂ ਦਾ ਬਿਹਤਰ ਜਾਣਦੇ ਹੋ ਕਿਸ ਤਰੀਕੇ ਨਾਲ ਠੱਗੀਆਂ ਮਾਰ ਮਾਰ ਕੇ ਇਹਨਾਂ ਦੇ ਪਿਓ ਨੇ ਕੀ ਕੁਝ ਕੀਤਾ, ਉਹ ਮਾਨਸਾ ਦੇ ਲੋਕਾਂ ਨੂੰ ਪੁੱਛ ਲਿਓ ਜਾ ਕੇ। ਅਸਲ 'ਚ ਦਿੱਲੀ ਦਰਬਾਰ ਦੀ ਕੋਈ ਨਾ ਕੋਈ ਬੜੀ ਵੱਡੀ ਕੀ ਹੈ ਚਾਲ ਜ਼ਰੂਰ ਨਿਕਲੂਗੀ, ਕਿਉਂਕਿ ਕਿਤੇ ਨਾ ਕਿਤੇ ਭਗਵੰਤ ਮਾਨ ਕਹਿੰਦੇ ਜੀ ਹੁਣ ਦਿੱਲੀ ਵਾਲਿਆਂ ਦੇ ਕੀ ਹੈ ਵਿਰੁੱਧ ਖੜਨ ਦੀ ਕੋਸ਼ਿਸ਼ ਕਰ ਰਿਹਾ। ਆਪਾਂ ਦੇਖਿਆ ਕਿ ਲੈਂਡ ਪੂਲਿੰਗ ਵਾਲੇ ਮਸਲੇ ਦੇ ਉੱਤੇ ਵੀ ਭਗਵੰਤ ਮਾਨ ਕੀ ਆਪਦੀ ਸਾਈਡ ਲੈ ਗਿਆ। ਬੰਦਿਆਂ ਨੇ ਇਹ ਵੀ ਦੱਸਿਆ ਕਿ ਕਹਿੰਦੇ ਜੀ ਆ ਬੰਦੀ ਸਿੰਘ ਵਾਲੇ ਮਸਲੇ ਦਾ ਵੀ ਕੀ ਆ ਭਗਵੰਤ ਮਾਨ ਹੱਲ ਕਰਨਾ ਚਾਹੁੰਦਾ ਸੀ, ਪਰ ਕਿਤੇ ਨਾ ਕਿਤੇ ਦਿੱਲੀ ਵਾਲੇ ਕੁੰਡੀ ਪੇਚ ਫਸਾਈ ਬੈਠੇ ਆ। ਬਾਕੀ ਭਗਵੰਤ ਮਾਨ ਦਾ ਪਾਰਟੀ ਦੇ ਕੰਟਰੋਲ ਹੈ ਨਹੀਂ, ਐਮਐਲਏ ਛੱਡ ਕੇ ਭੱਜ ਰਹੇ ਆ, ਇਹ ਬਿਰਤਾਂਤ ਸਿਰਜਿਆ ਜਾ ਰਿਹਾ। ਤੇ ਸਿਆਸਤ ਆ ਜਿਹੜੀ ਇਹ ਬਿਰਤਾਂਤ ਦੀ ਖੇਡ ਆ, ਉਹ ਬਿਰਤਾਂਤ ਸਿਰਜ ਰਿਹਾ ਕਿ ਭਗਵੰਤ ਮਾਨ ਤੋਂ ਕੰਟਰੋਲ ਨਹੀਂ ਕੀਤੇ ਜਾ ਰਹੇ। ਹੌਲੀ ਹੌਲੀ ਤਰੀਕੇ ਦੇ ਨਾਲ ਹੋ ਸਕਦਾ ਭਗਵੰਤ ਮਾਨ ਨੂੰ ਕਿਤੇ ਨਾ ਕਿਤੇ ਲਾਂਭੇ ਕਰ ਦਿੱਤਾ ਜਾਵੇ, ਕਿਉਂਕਿ ਉਹ ਜਾਣਦਾ ਕਿ ਡਲਾ ਤੋਂ ਡਲਾ ਹੋਤਾ ਹੈ, ਮੈਂ ਹੀ ਕਿਹਾ ਸੀ। ਬਾਕੀ ਬੀਬਾ ਜੀ ਦੀ ਜਿਹੜੀ ਵਰਡਿੰਗ ਆ ਉਹ ਤੋਂ ਥੋੜਾ ਜਿਹਾ ਅੰਦਾਜ਼ਾ ਜ਼ਰੂਰ ਲਾ ਲਿਓ। ਬੀਬਾ ਜੀ ਕਹਿੰਦੇ ਦਿਲ ਭਾਰੀ ਆ ਮੇਰਾ, ਤੇ ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਜੀ ਨੂੰ ਦਿੱਤਾ ਹੋਇਆ ਅਸਤੀਫਾ ਜਿਹੜਾ ਉਹ ਪ੍ਰਵਾਨ ਕੀਤਾ ਜਾਵੇ, ਤੇ ਮੈਨੂੰ ਉਮੀਦ ਆ ਕਿ ਪੰਜਾਬ ਸਰਕਾਰ ਕਹਿੰਦੇ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੂਗੀ। ਸ਼ਰਮ ਕਰੋ ਬੀਬਾ ਜੀ, ਜਿਹੜੀ ਤੁਸੀਂ ਗੱਲ ਕਰਦੇ ਨਾ, ਮੈਨੂੰ ਉਮੀਦ ਆ ਤੁਸੀਂ 3 ਸਾਲ ਰਾਜ ਸੱਤਾ ਭੋਗੀ ਆ, ਉਹ ਪਾਵਰਫੁੱਲ ਤੁਹਾਡੇ ਕੋਲ ਹੈ ਤੇ ਤੁਸੀਂ ਉਮੀਦ ਕਹੋਗੇ? ਹੁਣ ਨੂੰ ਤਾਂ ਤੁਹਾਡੀ ਸਰਕਾਰ ਨੇ ਖਰੀ ਉਤਰ ਜਾਣਾ ਸੀ, ਪਰ ਨਹੀਂ ਉਤਰੀ। ਇਹਦਾ ਖਮਿਆਜਾ ਜਿਹੜਾ ਭੁਗਤਣਾ ਪੈਣਾ ਨਾ, ਉਹਦੇ ਤੁਹਾਨੂੰ ਲੋਕ ਹੀ ਕਮੈਂਟ ਬਾਕਸ ਦੇ ਵਿੱਚ ਦੱਸ ਰਹੇ ਆ, ਤੁਹਾਡੇ ਅਸਤੀਫਿਆਂ ਵਾਲੀਆਂ ਜਿੰਨੀਆਂ ਪੋਸਟਾਂ ਪੈਣਗੀਆਂ, ਕਿ ਲੋਕਾਂ ਨੇ ਤੁਹਾਡੇ ਨਾਲ ਕਰਨੀ ਕੀ ਆ। ਹੁਣ ਬਾਹਲੇ ਕਹਿਣਗੇ ਜੀ ਇਹ ਬੀਜੇਪੀ ਜਾਣਗੇ ਜੀ, ਫਲਾਨੇ ਕਿਤੇ ਜਾਣਗੇ। ਇਹ ਜਾਣ ਜੋਗੇ ਕਿਸੇ ਪਾਸੇ ਨਹੀਂ, ਕਿਉਂਕਿ 3 ਸਾਲ ਜਿਹੜੀ ਇਹਨਾਂ ਨੇ ਲੁੱਟ ਮਚਾਈ ਆ ਨਾ, ਅਜੇ ਸਰਕਾਰ ਦਾ ਟਾਈਮ ਰਹਿੰਦਾ, ਤੇ ਜਿਹੜੀਆਂ ਧਾਂਦਲੀਆਂ ਇਹਨਾਂ ਨੇ ਕੀਤੀਆਂ ਨੇ, ਮੈਂ ਕਹਿੰਦਾ ਵੀ ਇੰਚ ਵੀ ਬਾਹਰ ਨਹੀਂ ਹੋ ਸਕਦੇ ਇਹ ਸਰਕਾਰ ਤੋਂ, ਮੇਰਾ ਮਤਲਬ ਦਿੱਲੀ ਵਾਲਿਆਂ ਤੋਂ ਆ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਵਿਚਾਰ ਜ਼ਰੂਰ ਦਿਓ ਵੀ ਘੱਟ ਤੋਂ ਘੱਟ ਕੀ ਇਹੋ ਜਿਹੇ ਲੋਕ ਜਿਹੜੇ ਅਸਤੀਫਾ ਦੇ ਕੇ ਜਾਂਦੇ ਆ, ਨਾਲੇ ਤਾਂ ਕੀ ਆ ਇਹਨਾਂ ਦੀਆਂ ਪੈਨਸ਼ਨਾਂ ਬੰਦ ਹੋਣੀਆਂ ਚਾਹੀਦੀਆਂ, ਤੇ ਟੋਟਲ ਜਿਹੜਾ ਖਰਚਾ ਹੋਣਾ ਉੱਥੇ ਸਰਕਾਰ ਦਾ ਉਹ ਸਾਰਾ ਇਹਨਾਂ ਦੇ ਕੋਲੋਂ ਲੈਣਾ ਚਾਹੀਦਾ। ਬਾਕੀ ਚੁਟਕੀਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ, ਇਹ ਗੱਲ ਦਾ ਬੀਬਾ ਜੀ ਨੂੰ ਕੀ ਆ ਪਹਿਲੀ ਸਮਝ ਆ ਗਈ ਸੀ। ਤੇ ਕਈ ਬੰਦੇ ਜਿਹੜੇ ਪਿੱਛੇ ਜੇ ਗੱਲ ਕਰਦੇ ਸੀ, ਕਹਿੰਦੇ ਜੀ ਅਫਸਰਾਂ ਦੇ ਬੀਬਾ ਜੀ ਗਲ ਪੈਂਦੇ ਸੀ ਤੇ ਹੁਣ ਖੜ ਜਾ ਕੇ ਰਹਿਣਾ ਸੀਗਾ। ਇਹ ਅਫਸਰਸ਼ਾਹੀ ਕੋਈ ਬੀਬਾ ਜੀ ਦੇ ਨਾਲ ਨਹੀਂ ਚੱਲਦੀ, ਇਹ ਅਫਸਰਸ਼ਾਹੀ ਦਿੱਲੀ ਵਾਲਿਆਂ ਦੇ ਨਾਲ ਜੁੜੀ ਵੀ ਆ, ਸਿੱਧੀ ਦਿੱਲੀ ਦੇ ਕੰਟਰੋਲ ਥੱਲੇ ਆ। ਤੇ ਜਿਹੜੀਆਂ ਘੁਰਕੀਆਂ ਕੀ ਇਹ ਲੋਕ ਲੈਂਦੇ ਹੁੰਦੇ ਆ ਨਾ ਸਿਆਸੀ ਲੋਕ, ਇਹ ਘੁਰਕੀਆਂ ਦੇਖਣ ਨੂੰ ਲੋਕਾਂ ਨੂੰ ਲੱਗਦੀਆਂ ਕਿ ਸਾਡੇ ਹੱਕ ਵਾਸਤੇ ਲਈਆਂ ਜਾ ਰਹੀਆਂ, ਅਸਲ ਦੇ ਵਿੱਚ ਅਫਸਰਸ਼ਾਹੀ ਦੇ ਉੱਤੋਂ ਕੀ ਇਹ ਹਿੱਸਾ ਬਟੋਰਨ ਵਾਸਤੇ ਕੀ ਇਹ ਘੁਰਕੀਆਂ ਲਈਆਂ ਜਾਂਦੀਆਂ ਨੇ। ਉਹ ਕੀ ਉਹਨਾਂ ਨੂੰ ਦੱਸਿਆ ਜਾਂਦਾ, ਜਿਵੇਂ ਕੁੱਤਾ ਨਹੀਂ ਝਾਕਦਾ ਹੁੰਦਾ ਆਪਣੇ ਕੰਨੀ ਰੋਟੀ ਖਾਣ ਲੱਗ ਜਾਓ ਬੈਠਾ ਝਾਕਦਾ ਹੁੰਦਾ, ਇਹ ਕੀ ਆ ਉਹਨਾਂ ਕੰਨੀ ਐਂ ਝਾਕਦੇ ਹੁੰਦੇ ਆ ਵੀ ਹੁਣ ਕੀ ਆ ਮੈਨੂੰ ਵੀ ਦੇ ਦੇ ਕੁਛ ਨਾ ਕੁਛ। ਕਿ ਸੋਸ਼ਲ ਮੀਡੀਆ ਇਹੋ ਜਿਹਾ ਹਥਿਆਰ ਆ, ਇਹ ਭੁੱਲਣ ਕੁਛ ਦਿੰਦਾ ਨਹੀਂ। ਤੇ ਤੁਸੀਂ ਯਾਦ ਰੱਖਣਾ ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ ਸੀ ਉਹਨਾਂ ਚੋਂ ਜੇ ਕੋਈ ਇੱਕ ਵੀ ਪੂਰੀ ਕੀਤੀ ਹੈ ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸ ਦਿਓ, ਜਿਹੜਾ ਕੋਈ ਇਹਨਾਂ ਦਾ ਹਮਾਇਤੀ ਹੈਗਾ, ਤੇ ਜਿਹੜੀਆਂ ਨਹੀਂ ਪੂਰੀਆਂ ਹੋਈਆਂ ਉਹ ਲੋਕ ਆਪ ਹੀ ਦੱਸ ਦੇਣਗੇ।